ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਰਸ਼ੋਤਮੰ ਪਰਮ ਪਰਾਵਰਨਾਥ। ਜੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਜੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਐਤਵਾਰ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਬ੍ਰਹਮ ਨੇਸਤੀ ਬ੍ਰਹਮ ਸਰੋਤਰੀ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਸੋਭਾ ਪਾ ਰਹੇ ਹੋ। ਗੁਰੂ ਗਰੀਬ ਨਵਾਜ ਆਪ ਕਿਰਪਾ ਕਰ ਰਹੇ ਹਨ। ਵੱਡਿਆਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜਿਹੜਾ ਵੀ ਸਮਾਂ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਪ੍ਰਤੀ ਹਾਜ਼ਰੀਨ ਹੁੰਦਾ ਹੈ, ਉਹ ਸਮਾਂ ਲੇਖੇ ਵਿੱਚ ਲੱਗਦਾ ਹੈ। ਮੈਂ ਸਤਿਕਾਰਯੋਗ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲ ਵਾਲੇ, ਜਿਨ੍ਹਾਂ ਦਾ ਕਰਮ ਹੈ ਨਿਤ ਕਰਮ ਕਿ ਉਹ ਸਿੰਘਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਸੰਥਿਆ ਕਰਾਉਣੀ ਔਰ ਚੰਗਾ ਜੀਵਨ ਜਿਉਣ ਦੀ ਜੁਗਤੀ ਪ੍ਰਦਾਨ ਕਰਨੀ, ਇਹ ਉਹਨਾਂ ਦਾ ਮੁੱਢਲਾ ਧਰਮ ਹੈ। ਮੈਂ ਉਹਨਾਂ ਦੇ ਵੱਲੋਂ, ਉਹਨਾਂ ਦੇ ਜਥੇ ਵੱਲੋਂ ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦਾ ਹਾਂ। ਸਾਰੇ ਗੱਜ ਕੇ ਆਖੋ ਮਹਾਂਪੁਰਸ਼ਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਡਭਾਗੀ ਹਾਂ ਜਿਨ੍ਹਾਂ ਦੇ ਜੀਵਨ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਆ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਠੀਕਰ ਫੋਰ ਦਲੀਸ ਸਿਰ ਪ੍ਰਪੁਰ ਕੀਓ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਦੁਨੀਆ ਹਾਏ ਹਾਏ ਕਰਦੀ ਸੀ, ਇਹ ਕੀ ਹੋ ਗਿਆ?
ਕਿਸੇ ਦੇ ਧਰਮ ਵਾਸਤੇ ਕਿਸੇ ਨੇ ਆਪਣੇ ਸਰੀਰ ਦਾ ਬਲੀਦਾਨ ਦੇ ਦਿੱਤਾ। ਵੇਖੋ, ਆਪੋ ਆਪਣੇ ਧਰਮ ਨੂੰ ਬਚਾਉਣ ਦੀ ਖਾਤਰ ਹੋ ਸਕਦਾ ਕੋਈ ਮੁਹੰਮਦ ਸਾਹਿਬ ਦੇ ਦੋਹਤਰੇ ਹੋਣ, ਉਹ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਜਾਣ। ਹੋ ਸਕਦਾ ਮੁਹੰਮਦ ਈਸਾ ਸਾਹਿਬ ਸੂਲੀ ਤੇ ਚੜ੍ਹ ਜਾਣ। ਪਰ ਜਦੋਂ ਕਿਸੇ ਦੇ ਘਰ ਨੂੰ ਬਚਾਉਣ ਦੀ ਗੱਲ ਆਈ ਹੈ, ਸਭ ਨੇ ਹੱਥ ਖੜ੍ਹੇ ਕਰ ਦਿੱਤੇ ਹੈ। ਮੇਰੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦਾ ਅਸੀਂ ਨਵੰਬਰ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਮਨਾਉਣ ਜਾ ਰਹੇ ਹਾਂ, ਜਦੋਂ ਦੁਨੀਆ ਦੇ ਲੋਕਾਂ ਨੇ ਤਾਂ ਪਾਸਾ ਵਟਣਾ ਹੀ ਸੀ, ਖੁਦ ਆਪ ਕਹਿਣ ਲੱਗ ਗਏ ਸੀ, ਕਾਮ ਹਮਾਰਾ ਤੋਲਣ ਤੱਕੜੀ ਨੰਗੀ, ਕਰਦ ਕਬਹੂ ਨਾ ਪਕੜੀ, ਚਿੜੀ ਉਡੇ ਤੋਂ ਮੈਂ ਡਰ ਜਾਊਂ, ਮੁਗਲਨ ਸੇ ਕੈਸੇ ਲੜ ਪਾਊਂ। ਗਿਆਨੀ ਗਿਆਨ ਸਿੰਘ ਲਿਖਦੇ ਐ, ਕਹਿੰਦੇ ਐ, ਜਦੋਂ ਆਏ ਹੋਏ ਬ੍ਰਾਹਮਣ ਫਰਿਆਦੀਆਂ ਨੂੰ ਇਹ ਗੱਲ ਕਹੀ ਗਈ, ਕਿਰਪਾ ਰਾਮ ਦੀ ਅਗਵਾਈ ਵਿੱਚ ਆਏ ਸਨ, ਕਿ ਤੁਸੀਂ ਆਪਣਾ ਕੋਈ ਹੀਲਾ ਵਸੀਲਾ ਕਰੋ, ਲੋਕ ਅਪੀਲ ਕਰਦੇ ਐ, ਦਲੀਲ ਕਰਦੇ ਐ, ਕੋਈ ਆਪਣਾ ਹੀਲਾ ਵਸੀਲਾ ਕਰਦੇ, ਤੁਸੀਂ ਵੀ ਕਰੋ। ਉਹਨਾਂ ਦਾ ਕਹਿਣਾ ਸੀ ਕਿ ਔਰੰਗਜ਼ੇਬ ਬਾਦਸ਼ਾਹ ਬੜਾ ਤਪਸਵੀ ਹੈ, ਉਹਨੇ ਆਪਣੀ ਭੈਣ ਜਹਾਂ ਆਰਾ ਨੂੰ ਕੈਦ ਵਿੱਚ ਰੱਖਿਆ ਹੋਇਆ, ਆਪਣੇ ਬਾਪ ਨੂੰ ਕੈਦ ਵਿੱਚ ਰੱਖਿਆ ਹੋਇਆ। ਇੱਕ ਵਾਰੀ ਬਾਪ ਨੇ ਉਹਨੂੰ ਸਮਝਾਇਆ, ਪੁੱਤਰ, ਜਿਹੜੇ ਹਿੰਦੂ ਧਰਮ ਵਾਲੇ ਲੋਕ ਹੈ, ਮੈਂ ਉਹਨਾਂ ਨੂੰ ਚੰਗਾ ਕਹਿੰਦਾ। ਉਹ ਪੁੱਛਦਾ ਕਿਉਂ? ਕਹਿੰਦਾ ਉਹ ਮਰੇ ਹੋਏ ਆਪਣੇ ਪਿੱਤਰਾਂ ਦੇ ਪ੍ਰਤੀ ਸਰਾਧ ਕਰਦੇ ਹਨ, ਮਰੇ ਹੋਏ ਪਿੱਤਰਾਂ ਨੂੰ ਪੂਜਦੇ ਹਨ, ਪਰ ਤੂੰ ਜਿਉਂਦੇ ਪਿਓ ਨੂੰ ਜੇਲ੍ਹ ਵਿੱਚ ਪਾਇਆ ਹੋਇਆ। ਉਹ ਕਹਿਣ ਲੱਗਾ, ਬਾਪ ਇਹ ਕਿਹੜੀ ਗੱਲ ਹੈ, ਆਉਣ ਵਾਲੀ ਹੈ ਅੱਗੇ ਈਦ, ਤੈਨੂੰ ਆਪਾਂ ਈਦ ਦਾ ਕੋਈ ਤੋਹਫਾ ਪ੍ਰਦਾਨ ਕਰਾਂਗੇ, ਉਸ ਦਿਨ ਤੈਨੂੰ ਤੋਹਫਾ ਦਿਆਂਗੇ। ਤੇ ਮਨ ਵਿੱਚ ਉਮੀਦ ਲਾ ਕੇ ਸ਼ਾਹਜਹਾਨ ਬੈਠਾ ਸੀ ਵੀ ਸ਼ਾਇਦ ਮੇਰਾ ਪੁੱਤਰ ਮੈਨੂੰ ਆਪਣੀ ਗ੍ਰਿਫਤ ਵਿੱਚੋਂ, ਆਪਣੀ ਜੇਲ੍ਹ ਵਿੱਚੋਂ ਆਜ਼ਾਦ ਕਰ ਦੇਵੇ। ਜਿਸ ਦਿਨ ਈਦ ਵਾਲਾ ਦਿਨ ਸੀ, ਇੱਕ ਥਾਲੀ ਲਿਆਂਦੀ ਗਈ, ਇੱਕ ਵਸਤੂ ਵਿੱਚ ਪਰੋਸ ਕੇ ਉੱਤੇ ਕੱਪੜਾ ਦੇ ਕੇ ਤੇ ਹਾਜ਼ਰੀਨ ਕੀਤਾ ਗਿਆ, ਪੇਸ਼ ਕੀਤਾ ਗਿਆ। ਆਪਦੇ ਬਾਪ ਨੂੰ ਪੈਰਾਂ ਨੂੰ ਬੇੜੀਆਂ ਪਾਈਆਂ ਹੋਈਆਂ, ਹੱਥਾਂ ਨੂੰ ਹੱਥ ਘੜੀਆਂ ਲਾਈਆਂ ਹੋਈਆਂ ਲਿਆਂਦਾ ਗਿਆ। ਜਦੋਂ ਲੱਗੇ ਹੋਈ ਸਭਾ ਦੇ ਵਿੱਚ ਇਹੋ ਜਿਹਾ ਸੀ ਔਰੰਗਜ਼ੇਬ ਬਾਦਸ਼ਾਹ, ਜਦੋਂ ਉਹਨੂੰ ਉਹਦੀ ਲੱਗੀ ਹੋਈ ਸਭਾ ਦੇ ਵਿੱਚ ਲਿਆਂਦਾ, ਆਖਿਆ ਖੜਾ ਹੋ ਕੇ ਪਹਿਲਾਂ ਤਾਂ ਉਹਨੇ ਗਲ ਨਾਲ ਲਾਇਆ ਤੇ ਆਖਿਆ, ਪਿਤਾ ਜੀ ਤੁਹਾਨੂੰ ਈਦ ਮੁਬਾਰਕ ਹੋਵੇ। ਉਹ ਅਜੇ ਕਹਿਣ ਹੀ ਲੱਗਾ ਸੀ ਈਦ ਮੁਬਾਰਕ, ਕਹਿਣ ਲੱਗਾ ਲਓ ਜੀ ਤੁਹਾਨੂੰ ਪੇਸ਼ ਕਰਦਾ ਮੈਂ ਈਦ ਦਾ ਤੋਹਫਾ। ਤੇ ਜਦੋਂ ਉੱਤੋਂ ਕੱਪੜਾ ਹਟਾਇਆ, ਪਾਸੇ ਕੀਤਾ, ਸੱਕੇ ਭਰਾ ਦਾਰਾ ਸ਼ਿਕੋਹ ਦਾ ਸਿਰ ਉਹਦੇ ਵਿੱਚ ਰੱਖਿਆ ਹੋਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜੇ ਉਹਨਾਂ ਦੀ ਉਦਾਹਰਨ ਦੇਣੀ ਹੋਵੇ ਨਾ ਸੰਗਤ ਜੀ, ਅੱਜ ਜਿਹੜੇ ਹਿੰਦੂ ਧਰਮਾਂ ਦੇ ਭਾਵੇਂ ਕਹਿੰਦੇ ਸਾਡਾ ਦੇਸ਼ ਹੈ ਮੁਬਾਰਕ ਹੋਵੇ, ਪਰ ਜੇ ਉਹ ਦੇਸ਼ ਹੋਂਦ ਵਿੱਚ ਹੈ ਤੇ ਮੰਦਰ ਸਲਾਮਤ ਹਨ। ਉਹਨਾਂ ਮੰਦਰਾਂ ਦੇ ਵਿੱਚ ਜਗਣ ਵਾਲੀ ਜਿਹੜੀ ਜੋਤ ਹੈ ਉਹਦੇ ਵਿੱਚ ਤੇਲ ਦੇ ਦੀਵੇ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਖੂਨ ਦੇ ਦੀਵੇ ਬਲਦੇ ਹਨ। ਜੇ ਕਿਤੇ ਉਹ ਆਪਣਾ ਖੂਨ ਨਾ ਡੋਲਦੇ, ਜੇ ਕਿਤੇ ਏਡਾ ਵੱਡਾ ਇਤਿਹਾਸ ਨਾ ਸਿਰਜਦੇ ਤੇ ਅੱਜ ਗੱਲ ਕੁਝ ਹੋਰ ਹੋਣੀ ਸੀ। ਅੱਜ ਚਾਰ ਚੁਫੇਰੇ ਕੂਕਾਂ ਵੱਜਦੀਆਂ ਹੋਣੀਆਂ ਸੀ, ਮਸੀਤਾਂ ਹੀ ਮਸੀਤਾਂ ਉਸਰੀਆਂ ਹੋਣੀਆਂ ਸੀ ਤੇ ਹਰੇ ਰੰਗ ਦਾ ਬਾਣਾ ਪਹਿਨੀ ਇੱਧਰ ਉੱਧਰ ਲੋਕ ਫਿਰਦੇ ਹੋਣੇ ਸੀ ਤੇ ਮੂੰਹ ਦੇ ਉੱਤੇ ਅੱਜ ਤੱਕ ਕਹਿੰਦੇ ਨਾ ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਆਜ਼ਾਦ ਆਜ਼ਾਦੀ ਹੋਣੀ ਵੀ ਚਾਹੀਦੀ ਹੈ, ਆਜ਼ਾਦੀ ਚੰਗੀ ਚੀਜ਼ ਹੈ। ਪਰ ਮੈਂ ਭੈਣਾਂ ਨੂੰ ਦੱਸਣਾ ਚਾਹੁੰਦਾ, ਨਹੀਂ ਤੇ ਇਹਨਾਂ ਨੇ ਕਾਲੇ ਰੰਗ ਦੇ ਸਾਰਿਆਂ ਦੇ ਸਰੀਰ ਢਕੇ ਹੋਏ ਹੋਣੇ ਹੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਇਹ ਸਾਡੇ ਸਤਿਗੁਰਾਂ ਨੇ ਤਰਸ ਕੀਤਾ ਹੈ, ਰਹਿਮਤ ਕੀਤੀ ਹੈ। ਖਾਲਸਾ ਜੀ, ਅਸੀਂ ਉਸ ਸਾਢੇ ਤਿੰਨ ਸੌ ਸਾਲਾਂ ਨੂੰ ਮਨਾਉਣ ਜਾ ਰਹੇ ਹਾਂ, ਉਸ ਹੋਈ ਮਹਾਨ ਸ਼ਹੀਦੀ ਨੂੰ ਯਾਦ ਕਰ ਰਹੇ ਹਾਂ। ਸੁਚੇਤ ਹੋਈਏ। ਮਹਾਂਪੁਰਸ਼ਾਂ ਵੱਲੋਂ ਵੀ ਤੁਹਾਨੂੰ ਬੇਨਤੀ ਕਰਾਂਗਾ, ਜਿਨ੍ਹਾਂ ਨੇ ਅੰਮ੍ਰਿਤ